ਮੇਰਾ ਨਾਮ ਮਨਜਿੰਦਰ ਸਿੰਘ ਹੈ ਜੀ, ਪਿੰਡ ਡੱਲੇਵਾਲ, ਜ਼ਿਲ੍ਹਾ ਫਰੀਦਕੋਟ। ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਦੇ ਸੂਬਾ ਪ੍ਰਧਾਨ ਸਰਦਾਰ ਜਗਜੀਤ ਸਿੰਘ ਡੱਲੇਵਾਲ ਦਾ ਉਹਨਾਂ ਦਾ ਜੱਦੀ ਪਿੰਡ ਹੈ। ਅੱਜ ਜਿੱਥੇ ਖਨੌਰੀ ਬਾਰਡਰ ਤੋਂ ਕੀਤੀ ਗਈ ਅਪੀਲ, ਸਰਦਾਰ ਜਗਜੀਤ ਸਿੰਘ ਡੱਲੇਵਾਲ ਦਾ 15ਵਾਂ ਦਿਨ ਆ ਮਰਨ ਵਰਤ ਦਾ। ਸਾਰੇ ਭਾਰਤ 'ਚ, ਇੱਥੋਂ ਤੱਕ ਮੈਂ ਕਹੂੰਗਾ ਡਾਕਟਰ ਸਵੈਮਾਨ ਦੀ ਟੀਮ ਨੇ ਅਮਰੀਕਾ 'ਚ ਵੀ ਤੇ ਕੈਨੇਡਾ ਦੇ ਗੁਰੂ ਘਰਾਂ 'ਚ ਵੀ ਅੱਜ ਅਰਦਾਸਾਂ ਕੀਤੀਆਂ ਤੇ ਪੰਜਾਬੀਆਂ ਦੇ ਚੁੱਲ੍ਹਿਆਂ 'ਚ ਦੇਸਾਂ ਵਿਦੇਸ਼ਾਂ 'ਚ ਅੱਗ ਨਹੀਂ ਬਲੀ। ਉਸੇ ਦੇ ਖਨੌਰੀ ਬਾਰਡਰ ਤੋਂ ਆਈ ਕਾਲ ਦਾ ਸਾਡੇ ਪਿੰਡ ਡੱਲੇਵਾਲ ਨੇ ਸਾਰੇ ਪਿੰਡ 'ਚ ਕਿਤੇ ਵੀ ਚੁੱਲ੍ਹੇ 'ਚ ਅੱਗ ਨਹੀਂ ਬਲੀ। ਸਾਰਾ ਪਿੰਡ ਅੱਜ ਭੁੱਖ ਹੜਤਾਲ ਤੇ ਬੈਠਾ। ਭਰਾਵੋ, ਅਸੀਂ ਸਰਕਾਰ ਨੂੰ ਇਹ ਅਪੀਲ ਕਰਦੇ ਹਾਂ ਕਿ ਇਹ ਖਨੌਰੀ ਬਾਰਡਰ ਤੋਂ ਆਈਆਂ ਕਾਲਾਂ, ਦਿਨੋਂ ਦਿਨ ਇਹ ਮੋਰਚਾ ਤਰੱਕੀ ਦੇ ਰਾਹ ਤੇ ਜਾ ਰਿਹਾ। ਇਹ ਕਾਲ ਨੂੰ ਅੱਜ ਸਾਡੇ ਪਿੰਡ ਨੇ ਭੰਗੂਰ ਪੂਰਾ ਹੰਗਾਰਾ ਦੇ ਕੇ ਇਹਨੂੰ ਕਾਲ ਨੂੰ ਕਾਮਯਾਬ ਕੀਤਾ।
ਕੀ ਲੱਗਦਾ ਕਿ ਲਗਾਤਾਰ ਕਿਸਾਨਾਂ ਉੱਪਰ ਜਿਹੜਾ ਹੈ ਅੱਥਰੂ ਗੈਸ ਗੋਲੇ ਛੱਡੇ ਜਾ ਰਹੇ ਨੇ, ਅੱਗੇ ਨਹੀਂ ਵਧਣ ਦਿੱਤਾ ਜਾ ਰਿਹਾ ਮੰਗਾਂ ਨੂੰ ਲੈ ਕੇ, ਜਾਇਜ਼ ਮੰਗਾਂ ਨੂੰ ਲੈ ਕੇ ਕਿਸਾਨ ਕਰ ਰਹੇ ਨੇ, ਸਰਕਾਰਾਂ ਦੀ ਕੀ ਮਨਸ਼ਾ ਲੱਗਦੀ ਤੁਹਾਨੂੰ ਇਹਦੇ ਵਿੱਚ?
ਪਹਿਲਾਂ ਤਾਂ ਕਹਿੰਦੇ ਸੀ ਪੈਦਲ ਆ ਜਾਣ, ਹੁਣ ਪੈਦਲ ਵੀ ਨਹੀਂ ਜਾਣਾ।
ਵੇਖੋ ਜੀ, ਉਹੀ ਤਾਂ ਗੱਲ ਹੈ ਨਾ, ਪਹਿਲਾਂ ਸਰਕਾਰ ਨੇ ਆਪ ਹੀ ਕਿਹਾ ਵੀ ਇਹ ਕਿਸਾਨਾਂ ਕੋਲ ਤਾਂ ਹਥਿਆਰ ਆ, ਇਹਨਾਂ ਕੋਲੇ ਤਾਂ, ਇਹ ਤਾਂ ਨਸਲਵਾਦੀ ਅੱਤਵਾਦੀ ਆ। ਇਹੋ ਜਿਹੇ ਸਾਡੇ ਤੇ ਸਰਕਾਰ ਅਕਸਰ ਇਹ ਬਿਆਨ ਦਿੰਦੀ ਰਹਿੰਦੀ ਆ ਕਿਸਾਨਾਂ ਨੂੰ। ਪਰ ਜਦੋਂ ਹੁਣ ਤੁਸੀਂ ਕੇਂਦਰੀ ਮੰਤਰੀ, ਖੇਤੀਬਾੜੀ ਮੰਤਰੀ ਦਾ ਵੀ ਬਿਆਨ ਸੁਣਿਆ, ਉਹ ਵੀ ਪੈਦਲ ਆ ਜਾਣ। ਉਹ ਹਰਿਆਣੇ ਦੇ ਰਾਜ ਮੰਤਰੀ ਨੇ ਵੀ ਆਖਿਆ ਵੀ ਪੈਦਲ ਆ ਜਾਣ। ਜਦੋਂ ਅੱਜ ਪੈਦਲ ਆਉਣ ਦੇਣੇ ਤੇ ਅੱਜ ਕਹਿੰਦੇ ਪੈਦਲ ਵੀ ਨਹੀਂ ਆਉਣ ਦੇਣਾ। ਮਨਸ਼ਾ ਸਰਕਾਰ ਦੀ ਇੱਥੇ ਇੱਕ ਹੀ ਜ਼ਾਹਿਰ ਹੁੰਦੀ ਆ ਵੀ ਕਿਸਾਨਾਂ ਦੀ ਮੰਗ ਨਹੀਂ ਮੰਨਣ ਦੇ, ਦਿੱਲੀ ਵੀ ਆ ਜਾਣ ਤਾਂ ਕੋਈ ਗੱਲ, ਮੰਗ ਨਹੀਂ ਮੰਨਣ ਦੇਣੀ। ਇਹਦਾ ਇਹ ਕਲੀਅਰ ਕਲੀਅਰ ਜਿਹੜਾ ਮੈਸੇਜ ਉਹ ਇਹ ਆ ਵੀ ਇਹ ਤਾਂ ਲਾਰੇ ਆ ਜੀ, ਆਏਂ ਆ ਜਾਓ, ਆਏਂ ਕਰ ਲਓ। ਹੁਣ ਕਹਿ ਦੇਣਗੇ ਵੀ ਰੇਲ ਗੱਡੀ ਜਦੋਂ ਰੇਲ ਗੱਡੀ ਤੇ ਆਉਣ ਨੂੰ ਤਿਆਰ ਹੋ ਗਏ ਤਾਂ ਕਿਹੜਾ ਆਉਣ ਜਾਣਾ। ਇਹ ਤਾਂ ਕਲੀਅਰ ਕੱਟ ਆ ਜੀ, ਆਉਣ ਤਾਂ ਦੇਣਾ ਨਹੀਂ।
ਜਿਵੇਂ ਹੁਣ ਸਰਕਾਰ ਲਗਾਤਾਰ ਖਿਲਾਫ ਚੱਲ ਰਹੀ ਹੈ, ਦੂਜੇ ਪਾਸੇ ਆਪਾਂ ਮਾਨਯੋਗ ਸੁਪਰੀਮ ਕੋਰਟ ਦੀ ਗੱਲ ਕਰੀਏ, ਉਹਨਾਂ ਨੇ ਜਿਹੜੀ ਪਟੀਸ਼ਨ ਦਾਇਰ ਕੀਤੀ ਸੀਗੀ ਉਹ ਵੀ ਖਾਰਜ ਕਰਤੀ ਕਿਸਾਨਾਂ ਦੇ ਹੱਕ ਦੇ ਵਿੱਚ, ਵੀ ਕਿਸਾਨਾਂ ਦਾ ਜਿਹੜਾ ਮੋਰਚਾ ਉਹ ਚੱਲੂਗਾ ਲਗਾਤਾਰ।
ਵੇਖੋ ਜੀ, ਜਿਹੜੀਆਂ ਸਰਕਾਰਾਂ ਹੁੰਦੀਆਂ ਨਾ, ਭਲਾ ਉਹ ਰਾਜ ਹੋਣ ਤੇ ਭਲਾ ਕੇਂਦਰ, ਪਿਛਲੇ ਲੰਬੇ ਸਮੇਂ ਉਹ ਕੋਰਟਾਂ ਕੂਟਾਂ ਨੂੰ ਕੁਛ ਨਹੀਂ ਜਾਣਦੇ। ਪਿਛਲੇ ਲੰਬੇ ਸਮੇਂ ਤੋਂ ਮਾਣਯੋਗ ਸੁਪਰੀਮ ਕੋਰਟ ਨੇ ਕਿੰਨੇ ਵਾਰ ਹਦਾਇਤ ਕਰਤੀ, ਕਿੰਨੇ ਵਾਰ ਨੋਟੀਫਿਕੇਸ਼ਨ ਕਹਿਤਾ, ਸਰਕਾਰਾਂ ਨੂੰ ਤਾੜਨਾ ਕਰਤੀ ਵੀ ਸ਼ੰਭੂ ਬਾਰਡਰ ਖੋਲੋ, ਹਰਿਆਣੇ ਨੇ ਖੋਲਤਾ ਜੀ। ਅਸਲ ਇਹ ਜਿਹੜਾ ਹੁਣ ਕੋਰਟਾਂ ਕੂਟਾਂ ਦਾ ਕੰਮ ਤਾਂ ਸਰਕਾਰਾਂ ਨੇ ਮੈਨੂੰ ਲੱਗਦਾ ਵੀ ਵੈਸੇ ਹੀ ਖਤਮ ਕਰਤਾ, ਵੀ ਜਿੰਨਾ ਕੁ ਜਿਹਦਾ ਪ੍ਰੈਸ਼ਰ ਹੈ ਉਵੇਂ ਚੱਲੀ ਜਾਂਦਾ। ਪਰ ਮਾਣਯੋਗ ਸੁਪਰੀਮ ਕੋਰਟ ਨੂੰ ਜ਼ਰੂਰ ਇਹਦੇ ਬਾਰੇ ਸੋਚਣਾ ਚਾਹੀਦਾ। ਅਸੀਂ ਤਾਂ ਇੱਥੋਂ ਤੱਕ ਬੇਨਤੀ ਕਰਦੇ ਹਾਂ ਵੀ ਮਾਣਯੋਗ ਸੁਪਰੀਮ ਕੋਰਟ ਨੂੰ ਆਪ ਇੰਟਰਫੇਅਰ ਕਰਕੇ ਕਿਸਾਨਾਂ ਦੇ ਮਸਲੇ ਨੂੰ ਹੱਲ ਕਰਾਉਣਾ ਚਾਹੀਦਾ। ਇਹ ਬਹੁਤ ਗੰਭੀਰ
ਜੀ, ਜਿਹੜੀ ਅੱਜ ਭੁੱਖ ਹੜਤਾਲ ਹੈ, ਕਿੰਨੇ ਸਮੇਂ ਤੋਂ ਲੈ ਕੇ ਕਿੰਨੇ ਵਜੇ ਤੱਕ ਚੱਲੂਗੀ ਔਰ ਇਕੱਲੀ ਰੋਟੀ ਦੀ ਭੁੱਖ ਹੜਤਾਲ ਰੱਖੀ ਹੈ ਜਾਂ ਕੋਈ ਪਾਣੀ ਵਗੈਰਾ ਦੀ ਕੀਮਤ?
ਨਹੀਂ ਜੀ, ਵੇਖੋ, ਜਿਹੜੀ ਇਹ ਭੁੱਖ ਹੜਤਾਲ ਹੈ, ਇਹ ਖਨੌਰੀ ਬਾਰਡਰ ਤੇ ਅੱਜ ਸਵੇਰ ਦਾ ਜਿਹੜਾ ਪ੍ਰਸ਼ਾਦਾ ਆ, ਉੱਥੇ ਚੁੱਲ੍ਹਿਆਂ 'ਚ ਅੱਗ ਨਹੀਂ ਬਲੀ। ਉਸ ਦੀ ਤਰਜ਼ ਤੇ ਸਾਡੇ ਪਿੰਡ ਨੇ ਸਵੇਰ ਦੀ ਕੋਈ ਇੱਥੇ ਰੋਟੀ ਨਹੀਂ ਤੇ ਨਾ ਕੋਈ ਸ਼ਾਮ ਦਾ। ਇੱਥੇ ਇਕੱਲਾ ਪਾਣੀ ਪੀ ਸਕਦੇ ਆ, ਕਿਸੇ ਵੀ ਘਰ 'ਚ ਅੱਗ ਨਹੀਂ ਬਲੀ। ਤੇ ਸਾਨੂੰ ਮਾਣ ਵੀ ਹੁੰਦਾ ਸਾਡੇ ਪਿੰਡ ਤੇ, ਉਹ ਸਾਡੇ ਪਿੰਡ ਨੂੰ ਕਿਸਾਨਾਂ ਦਾ ਮਸੀਹਾ। ਯਾਰ, ਉਹਨੂੰ 15 ਦਿਨ ਹੋ ਗਏ ਭੁੱਖ ਹੜਤਾਲ ਤੇ ਬੈਠੇ ਨੂੰ, ਸਾਨੂੰ 24 ਘੰਟੇ ਨਾਲ ਕੀ ਹੋਣ ਲੱਗਾ?
ਤੇ ਅਸੀਂ ਤਾਂ ਇੱਥੋਂ ਤੱਕ ਵੀ ਕੋਸ਼ਿਸ਼ ਕਰਾਂਗੇ ਵੀ ਜੇ ਸਾਨੂੰ ਉੱਥੋਂ ਕੋਈ ਹੁਕਮ ਆਉਂਦਾ ਤੇ ਅਸੀਂ ਇਹਨੂੰ ਵਧਾ ਵੀ ਸਕਦੇ ਹਾਂ।